60 ਮਾਈਨਸ ਹੋਊਗੀ, ਇਹਨੂੰ ਕੋਈ ਬੈਟਰੀ ਨਹੀਂ ਚਾਹੀਦੀ, ਇਹ ਸਟਾਰਟ ਹੋਊਗਾ -60 ਦੇ ਵਿੱਚ।
ਅੱਛਾ,
ਉਹ ਮੈਂ ਹੁਣ ਤੁਹਾਨੂੰ ਦਿਖਾਲਦਾ ਕਿੱਦਾਂ।
ਇਹ ਕਿਹੜਾ ਕਿੱਥੋਂ ਦਾ ਬਣਿਆ ਹੁੰਦਾ ਇਹ?
ਕੈਟ ਇਹ ਆਪਣੇ ਹੈਗੇ ਤਾਂ ਅਮਰੀਕਨ ਹੀ, ਇਹ ਕੋਈ ਟਾਸਕ ਨਿਕਲਦੀ ਆ।
ਅੱਛਾ,
ਇਹ ਆਮ ਬੰਦਾ ਨਹੀਂ, ਉਦੋਂ ਨਹੀਂ ਜਿਹੜਾ ਐਕਸਪੀਰੀਅੰਸ ਆ ਉਹ ਤਾਂ ਕਰ ਲੂਗਾ।
ਇਹ ਤੁਸੀਂ ਵੱਡੇ ਹੋ ਕਿ ਇਹ ਵੱਡਾ?
ਇਹ ਬਹੁਤ ਵੱਡਾ ਮੇਰੇ ਤੋਂ, ਤਾਂਹੀਓ ਤਾਂ ਇਹ ਮੈਨੂੰ ਬੇਵਕੂਫ ਬਣਾਉਂਦਾ।
ਕਿਹੜੇ ਸੰਨ ਦਾ ਜਨਮ ਆ ਬਾਬਾ ਜੀ?
ਇਹ 53 ਦਾ, ਮੈਂ 64 ਦਾ ਆ।
ਤੇ ਤੁਸੀਂ? 64 ਦਾ। ਇਹ ਫਿਰ ਉਹ ਕਹਿੰਦਾ ਵਾਕੜ ਦਾ
ਹਾਂ, ਤਾਂਹੀਓ ਇਹ
ਵੀ ਤੂੰ
ਕਹਿੰਦੇ ਵੱਡਾ ਸੀ ਸਾਰਿਆਂ ਨਾਲੋਂ।
ਇਹ ਟਰੈਕਟਰ ਆ, ਇਹ
ਹੁੰਦੇ ਤਾਂ ਟਰੈਕਟਰ ਹੀ, ਪਰ ਇਹਨੂੰ ਕੈਟ ਕਹਿੰਦੇ ਆ।
ਕੈਟ ਕਹਿ ਦਿੰਦੇ ਆ। ਮਤਲਬ ਟੈਂਕਰ ਗਾ। 1944 ਦਾ ਜੌਨ ਡੀਅਰ ਦੇਖਦੇ ਆ ਸਟਾਰਟ ਹੁੰਦਾ ਕਿ ਨਹੀਂ ਹੁੰਦਾ। ਬਾਈ ਜੀ ਹੋ ਜੂ ਸਟਾਰਟ ਇਹ?
ਦੇਖ ਪੁੱਛਦੇ ਆ ਬਈ, ਹੁਣ ਪਤਾ ਤਾਂ ਨਹੀਂ ਕਿਸੇ ਵੀ ਚੀਜ਼ ਦਾ, ਪਰ ਟਰਾਈ ਕਰ ਲੈਂਦੇ ਆ। ਪਰ ਇਹਦਾ ਆ ਇਹਦੇ 'ਚ ਕੰਪਰੈਸ਼ਨ ਹੀ ਜੇ ਠੰਡ ਠੁੰਡ 'ਚ ਹੈ ਨਾ, ਇਦਾਂ ਇਹਨੂੰ ਪਹਿਲਾਂ ਇਹਦਾ ਕੱਢ ਦਿਓ ਆ ਵਿੱਚ ਜਿਹੜਾ ਕੰਪਰੈਸ਼ਨ ਹੈ, ਜਿੱਦਾਂ ਪੁਰਾਣੇ ਇੰਜਣਾਂ 'ਚ ਹੁੰਦਾ ਸੀ, ਪਰ ਹੋ ਜਾਣਾ, ਐਸੀ ਗੱਲ ਨਹੀਂ।
ਆ ਇਸ ਵਕਤ ਹਾਂ ਜੀ ਹੋਊਗਾ। ਠੀਕ ਆ ਗੱਲ। ਲੈ ਆਵਾਜ਼ ਹੀ ਬਹੁਤ ਵਧੀਆ ਜੀ, ਤਾਂ ਕਰ ਦਿਓ ਬੰਦ। ਇਹ ਕੀ ਸਿਸਟਮ ਆ ਇਹਦਾ? ਜੌਨ ਡੀਅਰ ਕਿਹੜਾ ਮਾਡਲ ਦੱਸਿਆ?
1944।
ਤੇ ਇਹ ਇਸ ਵਕਤ ਅਸੀਂ ਹੈਗੇ ਆ ਪੀਸ ਰਿਵਰ ਦੇ ਵਿੱਚ, ਅਲਬਰਟਾ ਦੇ ਵਿੱਚ।
ਐਡਮਿੰਟਨ ਤੋਂ ਆਪਾਂ ਆਏ ਇੱਥੋਂ 550 ਕਿਲੋਮੀਟਰ।
550?
ਹਾਂਜੀ,
ਅੱਛਾ, ਮੈਨੂੰ ਵੱਧ ਲੱਗਿਆ, 550 ਹੀ ਬਣਦਾ ਸਾਰਾ।
ਨਹੀਂ 550 ਕਿਲੋਮੀਟਰ ਇੱਥੋਂ। ਹਾਂਜੀ, ਹਾਂ।
ਅੱਛਾ, ਤੇ ਦੂਜੀ ਗੱਲ ਹੈਗੀ ਇਹ ਜੌਨ ਡੀਅਰ ਇਹ ਕਿੱਥੋਂ ਲਿਆਂਦਾ ਤੁਸੀਂ ਫਿਰ?
ਇਹ ਇੱਥੇ ਜਦੋਂ ਪਹਿਲਾਂ ਹੀ ਆਇਆ ਨਾ, ਇੱਥੇ ਉਹ ਮਿਊਜ਼ੀਅਮ ਸੀਗਾ, ਉਹ ਫਿਰ ਮਿਊਜ਼ੀਅਮ ਚੀਜ਼ਾਂ ਚੂਜ਼ਾਂ ਸਾਰੀਆਂ ਸੇਲ ਤੇ ਲਾਤੀਆਂ।
ਹੂੰ ਹਾਂ ਹਾਂ
ਉੱਥੋਂ ਫਿਰ ਮੈਂ 4 ਪੀਸ ਲਏ ਸੀ। ਇੱਕ ਲਿਆ ਸੀ ਰੀਓ ਲਿਆ ਸੀਗਾ 52 ਦਾ, ਤੇ 48 ਦਾ KV3 international, ਤੇ ਇੱਕ ਇਹ ਲਿਆ ਸੀਗਾ, ਤੇ ਇੱਕ ਮੈਂ ਹੋਰ ਫੋਰਡ ਲਿਆ ਸੀ 2 ਟਨ ਜਿੱਦਾਂ।
ਹੂੰ ਜੀ ਹੂੰ। ਤੇ ਹੁਣ ਇਹ ਕੀ ਸਿਸਟਮ ਕੀ ਹੁੰਦਾ ਸੀ, ਕਿੰਨੇ ਹਾਰਸ ਪਾਵਰ ਆ, ਕੀ ਸਿਲੰਡਰ ਆ
ਇਹ ਹੋਰ ਇਹ ਹੈਗਾ ਗੈਸ ਇੰਜਣ ਹੀ ਆ, ਪਰ ਇਹ ਜਾਨ ਇਹਨਾਂ 'ਚ ਬੜੀ ਆ ਵੀ ਕਿ ਲੌਂਗ ਸਟ੍ਰੋਕ ਜਿਹੜੇ ਆ ਜਿੱਦਾਂ ਨਾ, ਤੇ ਮੇਰੇ ਹਿਸਾਬ ਨਾਲ ਇਹ ਹੋਊਗਾ ਉੱਦਾਂ, ਪਰ ਡਿਪੈਂਡ ਤੁਹਾਡੀ ਜਿੱਦਾਂ ਹੁਣ ਆਪਣਾ ਜਿਹੜਾ ਕੀ ਉਹਨੂੰ ਕਹਿੰਦੇ ਆ, 8 ਦੇ ਇੰਜਣ ਨੂੰ ਕੀ ਕਹਿੰਦੇ ਆ ਆਪਣੇ ਜਿਹੜੇ ਇੰਜਣ ਪਾਣੀ ਤੇ ਚੱਲਦੇ, ਕਿੰਨੀ ਨਹੀਂ ਪੀਟਰ ਛੋਟਾ 5 ਦਾ ਆ, ਦੂਜਾ ਲੈਸਟਰ, ਲੈਸਟਰ ਗੋਰੇ ਦਾ ਨਾਂ ਹੀ ਇੰਗਲੈਂਡ ਦਾ, ਤਾਂ ਹੀ ਉਹਦੇ ਨਾਂ ਤੇ ਫਿਰ ਉਹ ਦੇਖੋ ਹੁਣ 8 ਦਾ ਇੰਜਣ ਜਿੰਨੀ ਮਰਜ਼ੀ ਚੀਜ਼ ਚਲਾਈ ਜਾਓ, ਫਿਰ ਜਿਹੜੀ ਸਟ੍ਰੋਕ ਹੈ ਨਾ ਮੇਕਸ ਬਿਗ ਡਿਫਰੈਂਸ।
ਜੀ? ਪੀਟਰ। ਅੱਛਾ। ਹੂੰ
ਪਰ ਮੇਰੇ ਹਿਸਾਬ ਨਾਲ ਇਹ ਹੋਊਗਾ ਵੱਧ ਤੋਂ ਵੱਧ ਮੇਬੀ 18 ਤੋਂ 22 ਹਾਰਸ ਪਾਵਰ ਜਿਹੜਾ, ਪਰ ਇਹਦੀ ਸਟ੍ਰੋਕ ਜਿਹੜੀ ਆ, ਜਿਹਨੂੰ ਜੇ ਹੁਣ ਤੁਸੀਂ ਇਨਲਾਈਨ ਇੰਜਣ ਲੈਂਦੇ ਆ ਉਹਦੀ ਖਿਚਾਈ ਹੋ ਰਿਹਾ V8 ਦੀ ਹੋ ਰਿਹਾ।
ਹਾਂ ਹੂੰ ਹਾਂ ਹੂੰ।
ਸੋ ਜਿਹੜਾ ਇਨਲਾਈਨ ਆ ਜਿਹੜਾ ਉਹਦੀ ਲੱਗਿੰਗ ਪਾਵਰ ਬਹੁਤ ਹੈ ਜਿੱਦਾਂ।
ਤੇ ਹੋਰ ਵੀ ਟਰੈਕਟਰ ਤੁਹਾਡੇ ਕੋਲ ਬਹੁਤ ਖੜੇ ਆ, ਹੋਰ ਵੀ ਸਟਾਰਟ ਹੋ ਜੂ ਕੋਈ?
ਸਰਦੇ ਚੱਲਦੇ ਸਾਰੇ, ਪਰੋਂ ਇਹ ਜਦੋਂ ਫਿਰ ਬੈਟਰੀਆਂ ਬੂਟੀਆਂ ਮੇਨਟੇਨ ਕਰਨੀਆਂ ਪੈਂਦੀਆਂ ਆ। ਇਹ ਜੇ ਕਹੇ ਤਾਂ ਮੈਂ ਕਰ ਦਿੰਦਾ ਆ, ਉਹ ਮੈਂ
ਔਖਾ। ਇੱਕੋ ਵੱਡਾ ਸਾਰਿਆਂ ਦਾ ਬਾਪੂ ਕਹਿੰਦੇ ਸੀ ਜਿਹੜਾ।
ਉਹ ਤੁਹਾਨੂੰ ਮੈਂ ਦਿਖਾ ਦਿੰਦਾ, ਉਹ ਬੜਾ ਯੂਨੀਕ ਆ।
ਆਓ ਚਲੋ, ਆਜੋ ਚਲੇ ਉਧਰ ਚੱਲਦੇ ਆ।
ਆ ਮੈਂ ਖਿੱਚਦਿਆਂ ਦੀ
ਆਹ ਟਰੈਕਟਰ ਕੇਸ ਕੰਪਨੀ ਦਾ ਟਰੈਕਟਰ ਵੀ ਖੜਾ ਵਾ, ਅਮਰੀਕਾ ਦੇ ਹੀ ਬਣੇ ਆ, ਫਾਰਮਲ ਵੀ ਖੜਾ, ਉਹ ਮੈਸੀ ਹੈਰਿਸ।
ਜਰਮਨੀ ਦਾ ਸਵਿਚ ਲਾਇਆ, ਇਹ ਕੱਟ ਹੋ ਗਿਆ। ਜੇ ਹੁਣ ਕਿਤੇ ਨਾ ਖੜਾ ਕੋਈ ਹੱਥ ਉੱਥ ਨਾ ਵਿੱਚ ਪਾ ਲਵੇ।
ਲੈ ਜਥੇਬੰਦੀ ਸਾਡੀ ਸਾਰੀ ਹੀ ਪਹੁੰਚੀ ਆ ਬਾਈ ਐਂਡੀ ਗੁਰਸੇਵਕ ਵੀਰੇ ਕਿਵੇਂ ਆ?
ਆਹ ਸਬਰਬਨ ਵੀ ਲਿਆਂਦੀ ਆ, ਸਮਾਨ ਨਾਲ ਹੀ ਭਰੀ ਪਈ ਆ ਤੇ ਆ ਗਲ ਗਈ ਖੜੀ। ਤੇ ਜਿੱਧਰ ਨੂੰ ਜਾਈ ਜੋ ਜੰਗਲ 'ਚ ਸਮਾਨ ਹੀ ਸਮਾਨ ਆ।
ਹੈ ਜੰਗਲ ਦੇ ਵਿੱਚ ਆ ਅਸੀਂ,
ਨਹੀਂ, ਹਾਲੇ ਇੱਧਰ ਤੁਹਾਨੂੰ ਹੋਰ ਪੁਰਾਣੇ ਟਰੱਕ ਦਿਖਾ ਦਿੰਦਾ, ਵਰਲਡ ਵਾਰ 2 ਦੇ।
ਉਹ ਵੀ ਪੁਰਾਣੇ ਪੁਰਾਣੀ ਮਸ਼ੀਨਰੀ ਆਪਾਂ ਨੂੰ ਵਧੀਆ ਲੱਗਦੀ ਆ। ਅੱਛਾ, ਵਰਲਡ ਵਾਰ 2 ਦੇ।
ਹਾਂਜੀ, 1900 ਤਕਰੀਬਨ।
ਤੇ ਆਹ ਕਿਹੜਾ ਖੜਾ, ਮੈਨੂੰ ਫੋਰਡ ਵਰਗਾ ਲੱਗਿਆ ਹੈ।
ਫੋਰਡ ਦਾ ਹੀ ਆ ਇਹ, ਫੋਰਡ ਹੀ ਆ ਇਹ, ਜਾਂ ਫੋਰਡ ਹੀ ਆ ਇਹ ਤਕਰੀਬਨ ਸੁਪਰ ਜਾਂ ਸੁਪਰ 6 ਤੇ ਉੱਦਾਂ ਠੀਕ ਜਿਹੇ ਹੀ ਆ ਇਹ, ਬਾਹਲੇ ਤਾਂ ਨਹੀਂ ਸੀਗੇ ਜਿੱਦਾਂ, ਪਰ ਠੀਕ ਹੀ ਆ।
ਫੋਰ ਟਰੈਕਟਰ ਆ ਇਹ? ਇਹ ਕਿਹੜਾ ਹੋਇਆ ਮਾਡਲ? 6000। ਨਹੀਂ, ਸਾਨੂੰ ਫੋਰਡ ਨਾ ਬੜਾ ਚੰਗਾ ਲੱਗਦਾ ਨਾ ਇੰਡੀਆ 'ਚ ਅਸੀਂ ਫਿਰ ਸਾਨੂੰ।
ਹਾਂ, ਪਰ ਹੈਗਾ ਫੋਰਡ ਹੀ ਆ ਇਹ।
ਹਾਂ, 6 ਫੋਰਡ 6000 ਸੀ ਇਹ।
ਹਾਂ, ਤੇ ਇਹ ਨਹੀਂ ਵੀ ਚੱਲਦਾ ਵਧੀਆ, ਇਹ ਵੀ ਚੱਲਦਾ ਆ।
ਤੇ ਆਹ ਉਹ ਕੀ ਖੜਾ ਵਾ?
ਇਹ ਟਿਰੈਕਸ ਆ, ਇਹ ਆਪਣੇ ਐਂਡੀ ਦੇ ਏਰੀਏ ਚੋਂ ਆਇਆ।
ਅੱਛਾ,
ਜਿਹੜਾ ਸ਼ਾਪ ਤੇ ਅਸੀਂ ਯੂਜ਼ ਕਰਦੇ ਹਾਂ ਉਹ ਵੀ ਇਹਦੇ ਨਾਲ ਦਾ। ਇਹ ਨਹੀਂ, ਲੋਡਰ ਆ ਇਹ।
ਇਹ ਹੈ ਟਰੈਕਟਰ ਆ, ਟਰੱਕ ਆ, ਕੀ ਆ? ਲੋਡਰ।
ਹਾਂ,
ਤੇ ਇੱਕ ਟਰੈਕਟਰ ਵੱਡਾ ਕਹਿੰਦੇ ਸੀ, ਉਹ ਕਿਹੜਾ ਪਾਸੇ ਆ?
ਟਰੈਕਟਰ
ਹਾਂਜੀ, ਵੱਡਾ ਜਿਹੜਾ ਸਟਾਰਟ ਕਰਨਾ ਸੀ ਆਪਾਂ।
ਉਹ ਆ ਜਿਹੜਾ ਆ, ਇਹ ਕੈਟ ਆ।
ਅੱਛਾ, ਆਹਾ
ਇਹ ਇਹਦੇ ਨਾਲ ਇਹਦੇ ਮੂਹਰੇ ਦੋ ਤਿੰਨ ਚੀਜ਼ਾਂ ਪੈਂਦੀਆਂ ਇਹਦੇ ਮੂਹਰੇ।
ਇਹਦੇ ਮੂਹਰੇ।
ਇੱਕ ਤਾਂ ਨਾ ਜੇ ਹੁਣ ਦਰਖਤ ਵੱਢਣੇ ਆ, ਇਹ ਜਿੱਦਾਂ ਇਹਨੇ ਤੁਰੇ ਜਾਣੇ, ਬਲੇਡ ਆ ਉਹ ਵਿੱਚ ਪਿਆ ਜੰਗਲ ਦੇ ਵਿੱਚ, ਇੱਧਰ ਬੁੱਚ 'ਚ ਪਿਆ, ਉਹ ਇਹਨੇ ਕੱਟੀ ਜਾਣੇ ਐਨ ਉੱਤੋਂ ਉੱਤੋਂ ਜਿੱਦਾਂ।
ਹਾਂਜੀ। ਅੱਛਾ।
ਤੇ ਪਰ ਹੈਗਾ ਇਹ ਜਿਹੜੇ ਦਿਨਾਂ ਇਸ ਤੇ ਇਹ ਹੈਗਾ ਆ 3T D7 3T।
ਇਹ ਟਰੈਕਟਰ ਆ,
ਇੱਕ ਦਿਨ ਇਹ ਵੱਡਾ ਸੀ ਸਾਰਿਆਂ ਨਾਲੋਂ,
ਇਹ ਟਰੈਕਟਰ ਆ, ਇਹ
ਹੁੰਦੇ ਤਾਂ ਟਰੈਕਟਰ ਹੀ, ਪਰ ਇਹਨੂੰ ਕੈਟ ਕਹਿੰਦੇ ਆ।
ਕੈਟ ਕਹਿ ਦਿੰਦੇ ਆ। ਆਹ ਮਤਲਬ ਟੈਂਕਰ ਗਾ ਆ ਸਮਾਨ।
ਤੇ ਇਹਦਾ ਆ ਲੈ ਗਿਆ ਸੀ, ਮੁੜ ਕੇ ਟਾਈਮ ਹੀ ਨਹੀਂ ਲੱਗਾ ਪਾਉਣ ਦਾ।
ਹਾਂ,
ਤੇ ਮੁੜ ਕੇ ਕੈਟ ਹੋਰ ਵੀ ਹੈਗੇ ਆ, ਉਹ ਯੂਜ਼ ਕਰ ਲਈਦੇ ਆ।
ਇਹ ਖੜਾ ਖੜਾ ਫਿਰ।
ਖੜਾ ਆ, ਇਹਨੂੰ ਮੈਂ ਨਾ ਜਿੱਦਣ ਬਰਫ਼ ਪਈ ਫਿਰ ਧੂ ਕੇ ਲੈ ਆਇਆ, ਹੁਣ ਇਹਦਾ ਮੈਂ ਉਹ ਪਾਉਂਗਾ। ਪਰ ਇਹਦੀ ਖੂਬੀਅਤ ਇਹ ਆ, ਜਿੰਨੀਆਂ ਨਵੀਆਂ ਮਸ਼ੀਨਾਂ ਆ
ਹਾਂ। ਹੂੰ
ਉਹ ਤਾਂ ਮਤਲਬ ਸਟਾਰਟ ਹੋਊਗੀਆਂ ਜਾਂ ਨਾ ਹੋਊਗੀਆਂ, ਇਹ ਇੱਕ ਸੰਨੀ ਇਹਨੂੰ ਕਹਿੰਦੇ ਆ ਨਾ, ਜਿਹਦਾ ਕ੍ਰੈਸੈਂਟ ਰੈਂਚ ਕਹਿ ਲਓ, ਤੇ ਇੱਕ ਹਥੌੜੀ ਤੇ ਪੇਚਕਸ, ਇਹ ਸਾਰਾ ਉਹਦੇ ਨਾਲ ਖੁੱਲ ਜਾਣਾ ਤੇ ਬਣ ਜਾਣਾ।
ਹੂੰ ਹੂੰ ਹਥੌੜੀ ਤੇ ਪੇਚਕਸ ਨਾਲ ਖੁੱਲ ਜਾਣਾ।
ਮਾਈਨਸ ਤੁਹਾਡੀ 60 ਮਾਈਨਸ ਹੋਊਗੀ, ਇਹਨੂੰ ਕੋਈ ਬੈਟਰੀ ਨਹੀਂ ਚਾਹੀਦੀ, ਇਹ ਸਟਾਰਟ ਹੋਊਗਾ -60 ਦੇ ਵਿੱਚ।
ਅੱਛਾ,
ਉਹ ਮੈਂ ਹੁਣ ਤੁਹਾਨੂੰ ਦਿਖਾਲਦਾ ਕਿੱਦਾਂ।
ਇਹ ਕਿਹੜਾ ਕਿੱਥੋਂ ਦਾ ਬਣਿਆ ਹੁੰਦਾ ਇਹ?
ਕੈਟ ਇਹ ਆਪਣੇ ਹੈਗੇ ਤਾਂ ਅਮਰੀਕਨ ਹੀ ਇਹ caterpillar.
ਅੱਛਾ, ਸੋਹਣਾ ਤਾਂ ਬਹੁਤ ਆ।
ਤੇ ਇਹਦਾ ਇੱਧਰ ਆ ਜਾਓ, ਮੈਂ ਤੁਹਾਨੂੰ ਦਿਖਾਲਾਂ।
ਹਾਂਜੀ ਹਾਂਜੀ।
ਇਹ ਫੇਰ ਕੀ ਕੀਤਾ ਉਹਨੇ, ਇਹਦੇ 'ਚ ਵੈਸੇ ਜੇ ਲਾਈਟ ਮਾੜੀ ਮੋਟੀ ਚਾਹੀਦੀ ਆ, ਹੈਗੀ ਆ, ਬਿਜਲੀ ਬਣਾਉਂਦਾ ਆ।
ਹੂੰ ਅੱਛਾ। ਹੂੰ
ਇਹ ਹੈਗਾ ਆ 6 ਵੋਲਟ ਬੈਟਰੀ ਹੁੰਦੀ ਸੀ ਇੱਥੇ ਇਹਦੀ ਜਿੱਦਾਂ।
ਹੂੰ।
ਇਹਦੇ 'ਚ ਫਿਰ ਉਹਨੇ ਦੋ ਇੰਜਣ ਲਾਇਓ ਆ।
ਅੱਛਾ
ਜਿੱਦਾਂ ਇਹਦੇ 'ਚ ਆਹ ਇੰਜਣ ਆਹ ਮੈਂ ਤੁਹਾਨੂੰ ਸਟਾਰਟ ਕਰਕੇ ਹੀ ਦਿਖਾਲਦਾ, ਹੁਣ ਪਤਾ ਨਹੀਂ ਕੀਤਾ ਤਾਂ ਚਿਰ ਹੀ ਹੋ ਗਿਆ ਇਹਨੂੰ।
ਅੱਛਾ, ਕਿੰਨੇ ਚਿਰ ਬਾਅਦ ਸਟਾਰਟ ਕਰਨ ਲੱਗੇ ਹੋ?
ਮੇਰੇ ਹਿਸਾਬ ਨਾਲ ਇਹ 2-3 ਸਾਲ ਹੋ ਗਏ ਹੋਣੇ ਆ, ਪਰ ਇੰਨੇ ਤਕੜੇ ਆ ਇਹ ਹੋ ਜਾਂਦੇ, ਮੰਨ ਜਾਂਦੇ, ਪੁਰਾਣੇ ਬੁੜਿਆਂ ਵਰਗੇ ਹੀ ਆ ਇਹ।
ਆਈਂ ਖੜਾ।
ਇਹ ਨਵੇਂ ਤਾਂ ਐਵੇਂ ਬੇਵਕੂਫ ਹੀ ਆ ਜਿਹੜੇ ਟਰੱਕ ਟਰੁੱਕ ਆ। ਵਿਚਾਰਾ ਉਹ ਨਵਾਂ ਟਰੱਕ ਲਿਆ ਹੁੰਦਾ ਤੇ ਉੱਥੇ ਕਹਿੰਦੇ ਰੀਜਨ ਕਰ ਰਿਹਾ, ਖੜੇ ਹਿੱਚਾ ਹੀ ਕਰਦਾ ਹੁੰਦਾ। ਇਹ ਚੱਲਣ ਵਾਲੀਆਂ ਮਸ਼ੀਨਾਂ ਆ। ਇਹਦੇ 'ਚ ਫਿਰ ਦੋ ਇੰਜਣ ਪਾਇਓ ਆ।
ਅੱਛਾ
ਆਹ ਇੱਕ ਨਿੱਕਾ ਇੰਜਣ ਆ, ਉਹ ਪਰੇ ਵੱਡਾ ਆ।
ਅੱਛਾ। ਹੂੰ।
ਆਹ ਫਿਰ ਸਾਰੇ ਗੇਅਰ ਆ। ਆ ਰਨ, ਸਟਾਰਟ, ਇੱਥੇ ਆ ਹੈ ਜਿਹਨੂੰ ਡੀਕੰਪਰੈਸ਼ਨ ਹੋ ਜਾਣਾ ਨੇ, ਇੱਥੇ ਇਹਨੇ ਅੱਧਾ ਹੋ ਜਾਣਾ ਆ, ਇੱਥੇ ਫਿਰ ਪੂਰਾ ਚੱਲਣਾ ਆ।
ਅੱਛਾ ਜੀ। ਹੂੰ ਹੂੰ
ਜਦੋਂ ਇਹਨੂੰ ਇੱਥੇ ਕਰਤਾ ਨਾ, ਦੇਖ ਹੁਣ ਮੈਂ ਤੁਹਾਨੂੰ ਦੱਸਦਾ, ਇਹ ਆ ਦੇ ਆ ਰਨ ਤੇ ਆ ਗਿਆ, ਤੇ ਹੁਣ ਆ ਹੋ ਗਿਆ ਸਟਾਰਟ ਜਿੱਦਾਂ।
ਹੂੰ। ਜੀ
ਇਹ ਵਿੱਚ ਹੁਣ ਇੰਜਣ ਜਿੱਦਾਂ ਨਾ ਉਹ ਘੋੜਾ ਸਿੱਟੀ ਦਾ ਆਪਣੇ 8 ਦੇ ਤੇ 5 ਦੇ ਇੰਜਣ ਹੁੰਦੇ ਆ ਨਾ, ਇੱਦਾਂ ਘੁਮਾ ਕੇ do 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 ਘੋੜਾ ਸਿੱਟੀ ਦੇ ਸਟਾਰਟ ਹੋ ਜਾਂਦਾ ਆ, ਉਹੀ ਸਿਸਟਮ ਆ ਇਹ।
ਜੀ। ਹਾਂ ਹਾਂ ਹਾਂ
ਤੇ ਹੁਣ ਫੇਰ ਕੀ ਕਰਨਾ ਕੀ ਆ, ਇਹਨੂੰ ਪਹਿਲਾਂ ਤੁਸੀਂ ਇਹਨੂੰ ਕਰਨਾ ਓਕੇ।
ਹਾਂ।
ਹੁਣ ਇਹਨੂੰ ਮੈਂ ਇੱਥੇ ਕਰਦਾ, ਇਹਨੂੰ ਹੁਣ ਮੈਂ ਕਰਨਾ ਸਟਾਰਟ।
ਅੱਛਾ, ਸਟਾਰਟ ਤੇ ਆ ਇਹ।
ਓਕੇ ਓਕੇ, ਹੁਣ ਇਹ ਫਿਰ ਆਹ ਗੇਅਰ ਆ, ਇਹਦੇ 'ਚ ਤਿੰਨ ਗੇਅਰ ਆ।
ਹਾਂ, ਸਟਾਰਟ ਤੇ ਆ ਗਿਆ। ਹਾਂ। ਅੱਛਾ। ਹਾਂ।
ਇੱਕ ਤੇ ਫਿਰ ਪਹਿਲਾਂ ਜਦੋਂ ਹੁਣ -60 ਆ, ਘੁੰਮਣੀ ਨਹੀਂ ਚੀਜ਼ ਇਹਨੇ, ਹੈ ਨਾ, ਇਹ 60 ਤੇ ਡੀਕੰਪਰੈਸ਼ਨ ਕਰਕੇ ਹੌਲੀ ਹੌਲੀ ਸਾਰਾ ਇੰਜਣ ਘੁਮਾ ਦੇਣਾ।
ਹੂੰ ਹੂੰ
ਜਦੋਂ ਫਿਰ ਐਨ ਘੁੰਮਣ ਲੱਗ ਪਿਆ, ਆਹ ਜਿਹੜਾ ਆਹ ਇੰਜਣ ਆ, ਇਹਦੇ ਵਿੱਚ ਪਾਣੀ ਆਉਂਦਾ ਉਹਦੇ, ਇਹਨੇ ਪਾਣੀ ਤੱਤਾ ਕਰਕੇ ਉਹਦਾ ਤੱਤਾ ਕਰ ਦੇਣਾ।
ਹੂੰ ਹੂੰ ਹੂੰ। ਹਾਂ।
ਫਿਰ ਆਹ ਜਿਹੜੇ ਗੇਅਰ ਆ, ਇਹ ਜਦੋਂ ਫਿਰ ਘੁੰਮਦਾ ਘੁੰਮਦਾ ਆਹ ਸਿੱਟ ਦੇਣਾ ਤੇ ਇਹਨੇ ਫਿਰ ਉਹ ਧੜਕ ਦੇਣੀ ਵੱਜ ਕੇ ਫਿਰ ਸਟਾਰਟ ਹੋ ਜਾਣਾ।
ਹੂੰ। ਹਾਂ। ਕਰਕੇ
ਤੇ ਕਰਦਾ ਤੇ ਫਿਰ ਆਹ ਇਹਦੇ ਚ ਮੈਗਨੀਟੋ ਆ, ਮੈਗਨੀਟੋ ਜਿਹੜੀ ਇਹਦਾ ਕਰੰਟ ਬਹੁਤ ਆ, ਕੋਇਲ ਦਾ ਕੋਈ ਕਰੰਟ ਨਹੀਂ।
ਅੱਛਾ ਅੱਛਾ
ਇਹ ਤਾਂ ਜੇ ਨਾ ਲੱਗ ਗਈ ਸ਼ੌਕ ਜਿੱਦਾਂ -60 ਦੇ ਵਿੱਚ ਵੀ ਬੰਦੇ ਨੂੰ ਉਹ ਮਾਰਦੀ ਆ, ਉਹ ਕਰੰਟ ਦੇ ਨਾਲ ਫਿਰ ਅੱਗ ਲੱਗ ਜਾਂਦੀ ਆ, ਮਤਲਬ ਇੰਜਣ ਨੂੰ ਚੱਲਣ ਨੂੰ।
ਜੀ। ਹੂੰ ਹੂੰ
ਸੋ ਆਹ ਇਹਦੀ ਮੈਗਨੀਟੋ ਆ, ਆਹ ਮੈਂ ਕਰਤੀ ਔਨ।
ਹੂੰ
ਹੁਣ ਇੱਥੋਂ ਮੈਂ ਖੋਲਦਾ ਇਹਨੂੰ, ਜੇ ਗੈਸ ਹੈਗਾ, ਨਹੀਂ ਤਾਂ ਮੈਂ ਗੈਸ ਲਿਆਉਣਾ, ਸ਼ਾਇਦ ਹੋਊਗਾ ਹੀ।
ਹੂੰ। ਅੱਛਾ, ਹੈਗਾ, ਡੱਬੀ ਤਾਂ ਭਰੀ ਪਈ ਆ।
ਹਾਂਜੀ, ਮੈਨੂੰ ਸਿੰਘ ਇੱਥੋਂ ਆ ਦੇਈ, ਦੂਜਾ ਦੇਈ ਮੈਨੂੰ ਇੱਥੋਂ ਡੱਖਾ ਜਿਹਾ, ਮੈਂ ਦੇਖਾਂ ਹੈਗਾ ਗੈਸ।
ਇਹ 'ਚ ਤਾਂ ਹੈਗਾ। ਲੈ ਗੇਜ ਤੇ ਗੇਜ ਦਿਓ ਵੀ ਚੈੱਕ ਕਰਕੇ ਡੰਡੇ ਨਾਲ ਜਿਵੇਂ ਕਿ।
ਨਹੀਂ, ਇਹ ਬੜੀ ਵਧੀਆ ਚੀਜ਼ ਆ। ਹਾਂਜੀ, ਮੇਰੀ ਟਰੈਕਟਰਾਂ ਦੇ ਡੰਡੇ ਵਾਲੀਆਂ ਹੀ ਆ, ਇਹਨਾਂ 'ਚ ਜਾਗ ਜਗਾਲ ਜੁਗ ਲੱਗ ਜਾਣਾ, ਮੈਂ ਤਾਂ ਦੂਜੀ ਰੱਖ ਲੈਂਦਾ ਹੁੰਦਾ ਆ, ਟੈਂਕੀ ਵੀ ਪਲਾਸਟਿਕ ਦੀ ਉੱਤੇ ਬੁੱਤਾ ਲਾ ਲਈਦਾ।
ਅੱਛਾ ਅੱਛਾ, ਠੀਕ ਆ।
ਪਰ ਜੇ ਹੋਇਆ ਇਹਦੇ 'ਚ ਜ਼ਰੂਰ, ਨਹੀਂ ਤਾਂ ਫਿਰ ਮੈਂ ਲਿਆਉਣਾ ਗੈਸ।
ਗੈਸ ਹੈ ਨਹੀਂਗਾ।
ਉੱਡ ਗਿਆ ਹੋਊ।
ਨਹੀਂ ਤੇ ਇਦਾਂ ਕਰ, ਉਹ ਟਰੈਕਟਰ ਦੇ ਮਗਰ ਜਿੱਥੇ ਸਟਾਰਟ ਕਰਦੇ ਉਹ ਨਾਲ ਉੱਥੋਂ ਲਿਆਈ ਥੋੜਾ ਗੈਸ। ਹਾਂ, ਹੈ ਨਹੀਂ ਗੈਸ, ਕਿਉਂ ਹੁਣ ਇੰਨੇ ਸਾਲਾਂ ਦਾ ਉੜ ਉੜ ਗਿਆ।
ਹੂੰ।
ਨਹੀਂ ਨਹੀਂ, ਤੁਹਾਨੂੰ ਆਹ ਕਰਕੇ ਦਿਖਾ ਲਵਾਂ।
ਨਹੀਂ ਨਹੀਂ, ਕਰਦੇ ਆ, ਵੱਡੀ ਚੀਜ਼ ਆ।
This is very interesting. ਇਹ ਇਹਨਾਂ ਦੀ ਜਿਹੜੀ ਬੈਟਰੀ ਸੀ 6 ਵੋਲਟ ਸੀ।
ਹਾਂਜੀ। ਹੂੰ
6 ਵੋਲਟ ਜਿਹੜੀਆਂ ਬੈਟਰੀਆਂ, ਕੂਲਿੰਗ ਕਪੈਸਿਟੀ ਉਹਨਾਂ ਦੀ ਬਹੁਤ ਆ।
ਹੂੰ। ਹਾਂਜੀ।
ਕੂਲਿੰਗ ਕਪੈਸਿਟੀ ਜਿਹੜੀ ਆ। ਫੇਰ ਉਹਨੀ ਮੈਂ ਇਹ ਜਿਹੜੀ ਹੈ ਨਾ, ਮੈਂ ਇਹ ਦੇਖਦਾ ਸੀ ਵੀ ਜਿਹੜੀਆਂ ਪੁਰਾਣੀਆਂ ਬੈਟਰੀਆਂ ਇਹ ਮਰਦੀਆਂ ਕਾਹਤੇ ਨਹੀਂ।
ਹੂੰ।
ਨਵੀਆਂ ਬੈਟਰੀਆਂ 'ਚ ਪਾਵਰ ਬਹੁਤ ਪਾਤੀ ਆ।
ਅੱਛਾ।
ਜਦੋਂ ਉਹ ਹੁਣ ਕੰਪਿਊਟਰ ਲਾਤੇ ਆ, ਜਦੋਂ ਉਹ ਸਟੈਡੀ ਡਰੇਨੇਜ ਰਹਿੰਦੀ ਉਹਨਾਂ 'ਚ ਨਾ, ਉਹ ਮਤਲਬ ਉਹਦੇ 'ਚੋਂ ਜਿਹੜਾ ਫਿਰ ਉਹ ਜਿਹੜਾ ਉਹਦੇ ਜਿਹੜਾ ਉਹਨੂੰ ਕਹਿ ਦੋ ਜਿਹੜਾ ਸੈੱਲਾਂ ਦੇ ਉੱਤੋਂ ਭੁਰਦਾ ਆ ਭੂਰਾ ਚੂਰਾ ਜਿਹਨੂੰ ਜਿਹੜਾ ਲੈਡ ਆ, ਉਹ ਸ਼ਾਰਟ ਕਰ ਦਿੰਦਾ ਥੱਲੇ।
ਹੂੰ। ਜੀ।
ਜਿਹੜੀਆਂ ਇਹ ਬੈਟਰੀਆਂ ਬਣਾਈਆਂ ਸੀ, ਇੱਕ ਪਲੇਟ 2 ਵੋਲਟ ਬਣਾਉਂਦੀ ਆ।
ਹੂੰ।
ਉਹਨੇ ਫਿਲਟਰ ਲਾਇਆ ਹੋਇਆ ਸੀ ਗੱਭੇ, 2 ਵੋਲਟ ਫਿਲਟਰ, ਫੇ ਸੈੱਲ ਫਿਲਟਰ, ਫੇ ਫਿਲਟਰ।
ਅੱਛਾ।
ਉਹ ਦੂਜੀ ਬੈਟਰੀ ਦੇ ਨਾਲ ਇੰਟਰਫੇਅਰ ਨਹੀਂ ਕਰਦੇ। ਫਿਰ ਜਦੋਂ ਇੰਟਰਫੇਅਰ ਨਹੀਂ ਕਰਨੀ, ਉਹ ਸ਼ਾਰਟ ਨਹੀਂ ਹੁੰਦੀ।
ਹੂੰ ਹੂੰ।
ਹੁਣ ਜਦੋਂ ਤੁਸੀਂ ਬੈਟਰੀ ਲਗਾਤਾਰ ਤੁਹਾਡੀ ਯੂਜ਼ ਹੋਈ ਜਾਂਦੀ ਨਾ, ਉਹਦੇ ਵਿੱਚੋਂ ਲੈਡ ਜਿਹੜਾ ਘਸ ਕੇ ਥੱਲੇ ਇੱਕ ਦੂਏ ਦੇ ਪਲੇਟ ਨਾਲ ਜੁੜ ਜਾਂਦਾ।
ਹਾਂਜੀ। ਹਾਂਜੀ। ਹੂੰ ਹੂੰ।
ਜਦੋਂ ਜੁੜ ਜਾਂਦਾ, ਸ਼ਾਰਟ ਹੋ ਜਾਂਦੀ, ਫਿਰ ਡਰੇਨ ਹੋਣ ਲੱਗ ਪੈਂਦੀ ਆ।
ਬਿਲਕੁਲ।
ਸੋ ਇਹ ਮੈਂ ਤੈਨੂੰ ਦੱਸਾਂ, ਮੇਰੀ ਜਿਹੜੀ ਟੀਚਰ ਸੀਗੀ ਨਾ, ਮਿਸਿਸ ਸਟੈਪਾ, ਜਦੋਂ ਪੜ੍ਹੇ ਆ ਯੂਕਰੇਨੀਅਨ, ਮਤਲਬ ਯੂਕਰੇਨੀਅਨ ਟੀਚਰ ਸੀ ਪੋਰਟਲ ਵਰਨੀ, ਪਹਿਲੀ ਟੀਚਰ।
ਇਹ ਕੈਨੇਡਾ ਦੇ ਵਿੱਚ?
ਹਾਂਜੀ, ਉਹਦੇ ਕੋਲ 63 ਦੀ ਕੈਡਲਕ ਸੀਗੀ।
ਜੀ।
ਤੇ ਕੁੱਟਦੀ ਬਹੁਤ ਸੀ, ਉਹਨੇ ਕੁੱਟਿਆ ਕੱਟਿਆ ਸਾਨੂੰ ਕਾਫੀ, ਪੈਨਸਲਾਂ ਪੁੰਸਲਾਂ ਦੇਣੀਆਂ ਜਿੱਦਾਂ।
ਅੱਛਾ, ਕੈਨੇਡਾ 'ਚ ਨਾਲੇ ਕੁੱਟਦੇ ਨਹੀਂ ਸੀ ਉਦੋਂ?
ਨਹੀਂ, ਇਹ ਕੁੱਟ ਦਿੰਦੀ, ਇਹ ਤਾਂ ਵਿਚਾਰੀ ਛੱਡ ਗਈ ਬਾਅਦ ਦੇ ਵਿੱਚ। ਗੈਸ ਹੈਗਾ ਵਿੱਚ ਇਹਦੇ? ਨਹੀਂ, ਉਹ ਨਾਲ ਹੋਰ ਪਿਆ, ਉਹ ਚੋਂ ਲੈ ਆਓ। ਫਿਰ ਉਹ ਨਾ ਉਹ ਨਿਆਣੇ ਨੂਣੇ ਲੋਕ ਕੰਪਲੇਨ ਬਹੁਤ ਕਰਦੇ ਸੀ ਤੇ ਉਹ ਮਤਲਬ ਐਕਚੁਅਲੀ ਰਾਊਂਡ 90 ਕੁ ਦੇ ਵਿੱਚ ਟੀਚਿੰਗ ਹੀ ਛੱਡ ਗਈ ਉਹ।
ਹਾਂ, ਵੀ ਜ਼ਿਆਦਾ ਕੁੱਟਣਾ।
ਹਾਂ, ਕਹਿੰਦੀ ਨਹੀਂ, ਕਹਿੰਦੀ ਮੈਂ ਕੋਈ ਤਨਖਾਹ ਲਈ ਥੋੜ੍ਹੀ ਪੜ੍ਹਾਉਣੀ ਆ, ਮੈਂ ਤਾਂ ਬੰਦੇ ਵੀ ਆਪਣੀ ਰੋਟੀ ਖਾਣ ਜੋਗੇ ਹੋ ਜਾਣ ਜਿੱਦਾਂ।
ਹੂੰ
ਤੇ ਉਹ ਐਨੀਵੇ ਉਹ ਕੇਬਲਾਂ ਲੈਂਦੀ ਸੀਗੀ ਤੇ ਕੇਬਲਾਂ ਨਨਾਇਮੋ ਮੈਨੂੰ ਟੱਕਰੀ ਇਹ 88 ਚ।
ਹੂੰ
88 'ਚ ਜਦੋਂ ਮੈਂ ਉਹਨੂੰ ਮੈਂ ਕਿਹਾ ਵੀ ਉਹ ਮੈਨੂੰ ਦੇਖਿਆ ਤੇ ਉਹਦੀ ਹਲੋ ਕੀਤੀ ਸਾਰਾ ਕੁਛ ਤੇ ਮੈਂ ਕਿਹਾ ਵੀ ਉਹ ਕਹਿੰਦੀ ਕਿੱਦਾਂ ਜਦੋਂ ਮੈਂ ਕਿਹਾ ਤੂੰ ਇੱਧਰ ਕੀ, ਕਹਿੰਦੀ ਮੈਂ ਆਹ ਕੇਬਲਾਂ ਲਈਆਂ, ਕਹਿੰਦੀ ਮੇਰੇ ਕੋਲ 63 ਦੀ ਕਾਰ ਆ ਕੈਡਲਕ, ਕਹਿੰਦੀ ਕਦੀ ਉਹਨੇ ਮੈਨੂੰ ਪ੍ਰੋਬਲਮ ਨਹੀਂ ਦਿੱਤੀ, ਦੋ ਵਾਰੀ ਕਹਿੰਦੀ ਕੇਬਲਾਂ ਲਵਾਈਆਂ, ਹੁਣ ਮੈਂ ਨਹੀਂ ਕੇਬਲਾਂ ਲੈ ਰਹੀ ਹਾਂ, ਕਹਿੰਦੀ ਮੈਂ ਸਹੀ ਕਰ ਰਹੀ ਹਾਂ ਜਿੱਦਾਂ।
ਹੂੰ ਹੂੰ ਹੂੰ
ਮੈਂ ਉਹਨੂੰ ਸਿਰ ਮਾਰਿਆ, ਮੈਂ ਕਿਹਾ ਨਹੀਂ ਸਹੀ ਨਹੀਂ ਕਰ ਰਹੀ। ਕਹਿੰਦੀ ਕੀ ਗੱਲ?
ਹੂੰ ਹੂੰ
ਮੈਂ ਕਿਹਾ ਤੂੰ ਕਾਰ ਵੀ ਤੈਨੂੰ ਚਾਹੀਦੀ ਆ, ਬੈਟਰੀ ਹੋਰ ਚਾਹੀਦੀ ਜੇ ਨਾ ਸਟਾਰਟ ਕਰੂੰਗੀ ਲਿਆਉਣ ਨੂੰ, ਚਾਹੀਦੀ ਤਾਂ ਤੈਨੂੰ ਬੈਟਰੀ ਆ।
ਹੂੰ ਹੂੰ
ਫਿਰ ਕਹਿੰਦੀ ਮੈਂ ਕਿਹੜੀ ਬੈਟਰੀ ਲਵਾਂ?
ਹੂੰ
ਮੈਂ ਕਿਹਾ ਮੇਰੀ ਉਮਰ ਹੈਗੀ ਸਾਰੀ 24 ਸਾਲ ਦੀ, ਤੇਰੀ ਕਾਰ ਆ 25 ਸਾਲ ਦੀ, ਮੇਰੇ ਤੋਂ ਪਹਿਲਾਂ ਬਣੀ, ਤੂੰ ਤਾਂ ਪੜਾਉਣਾ ਛੱਡੀ, ਮੈਂ ਨਹੀਂ ਤੈਨੂੰ ਕਹਿਣਾ ਕਿਹੜੀ ਲੈ।
ਹੂੰ। ਨਾ।
ਮੈਂ ਕਿਹਾ ਇਹ ਤਾਂ ਕੋਈ ਮਤਲਬ 5-7 ਸਾਲ ਚੱਲਦੀਆਂ ਬੈਟਰੀਆਂ ਜਿਹੜੀਆਂ ਅੱਜ ਕੱਲ੍ਹ ਆ।
ਹਾਂ।
ਫਿਰ ਮੇਰੇ ਮਨ 'ਚ ਸੀਗਾ ਵੀ ਬੈਟਰੀ ਕਾਹਤੇ ਪੁਰਾਣੀਆਂ ਚੀਜ਼ਾਂ ਇੰਨੀਆਂ ਕੱਢਦੀਆਂ ਸੀਗੀਆਂ।
ਹਾਂਜੀ।
ਇਹਦੀ ਬੈਟਰੀ ਫਿਰ ਮੈਂ ਪਾੜ ਕੇ ਦੇਖੀ ਵੀ ਇਹਦੇ ਵਿੱਚ ਕੀ ਆ ਜਿੱਦਾਂ।
ਅੱਛਾ।
ਇਹਦੇ 'ਚ ਫਿਰ ਪਲੇਟਾਂ ਲਾਈਆਂ ਆ, ਮਤਲਬ ਵੀ ਇਹਦੀ ਇੰਟਰਫੇਅਰ ਨਾ ਹੋਵੇ ਇਹਦੀ ਦੂਜੇ ਦੇ ਨਾਲ। ਦੋਨੇ ਖਾਲੀ ਆ, ਉਹਦੇ 'ਚ ਥੋੜ੍ਹਾ ਜਿਹਾ ਹੈਗਾ ਦੂਜੇ 'ਚ।
ਬਸ ਲੀਟਰ ਹੀ ਬਥੇਰਾ ਆ ਇਹਨੂੰ ਕਿਹਾ।
ਆਹੋ, ਆਪਾਂ ਕਿਹੜਾ ਗਾ ਹੁਣ ਵਾਹੁਣ ਜਾਣਾ ਕਿਸੇ ਪਾਸੇ। ਤੇ ਇਹ ਮਤਲਬ ਕੰਮ ਕਿਹੜੇ ਕਿਹੜੇ ਆਉਂਦਾ ਸੀ ਆਹ ਜੁਗਾੜ?
ਇਹ ਧਰਤੀ ਧੱਕੇ ਸੀ। One time was the biggest cat ਇਹ। ਹੁਣ ਤਾਂ ਚਲੋ D11 D10 ਹੋਣੀ ਆ ਗਏ, ਇਹਨਾਂ ਤੋਂ ਚਾਰ ਚਾਰ ਗੁਣੇ ਭਾਰੇ ਆ।
ਮਤਲਬ ਇਹ ਦਰਖਤ ਕੱਟਣ ਲਈ ਆਉਂਦਾ ਸੀ ਕੰਮ ਜਾਂ?
ਹਾਂਜੀ, ਮਤਲਬ ਆਹ ਜਿਹੜੇ ਆ ਉਹਦਾ ਹੈਗਾ ਵੀ ਥੋੜਾ ਵਾਲਾ ਕਿ ਨਹੀਂ? ਬਸ ਬਥੇਰਾ ਆ, ਇਹਨੂੰ ਹੋਰ ਕਿੰਨਾ ਕੁ ਚਾਹੀਦਾ ਆਪਾਂ ਨੂੰ?
ਲੈ ਆਹ ਆਪਾਂ ਕਿਹੜਾ ਫੌਜ ਚ ਲੈ ਜਾਣਾ ਇਹ।
ਬਹੁਤ ਆ ਲੈ। ਬੁੜਿਆਂ ਨੇ, ਬੁੜੇ ਜਿਹੜੇ ਹੁੰਦੇ ਆ, ਨਿਆਣਿਆਂ ਨੂੰ ਕੈਂਡੀਆਂ ਕੁੰਡੀਆਂ ਦੇ ਦਿੰਦੇ ਆ, ਆਪ ਤਾਂ ਉਹ ਵਿਚਾਰੇ ਉਹ ਇਦਾਂ ਹੀ। ਇਹ ਬੜੀ ਯੂਨੀਕ ਚੀਜ਼ ਆ ਐਕਚੁਅਲੀ। ਦੇਖੋ, ਇਹ ਮਸ਼ੀਨ ਤੁਹਾਡੇ ਘਰ ਖੜੀ ਆ ਨਾ, ਕੋਈ ਬੈਟਰੀ ਨਹੀਂ।
ਹੂੰ
ਹੁਣ ਹਰ ਇੱਕ ਦੀ ਬੈਟਰੀ ਕੇਬਲਾਂ ਲਵਾਉਂਦੇ ਆ ਹੈਂ, ਤੇ ਹਰ ਇੱਕ ਦੀ ਬੈਟਰੀ ਮਰੀ ਆ।
ਹੂੰ ਹੁਣ ਬੈਟਰੀ ਹੈ ਨਹੀਂ ਇਹ ਚ?
ਬੈਟਰੀ ਨਹੀਂ।
ਤੇ ਸਿੱਧਾ ਹੀ ਸਟਾਰਟ ਹੋਊ।
ਦੇਖੋ ਸਹੀ ਤੁਹਾਨੂੰ ਹੁਣ ਮੈਂ
ਠੀਕ ਆ ਗੱਲ ਫਿਰ।
ਇਹ ਤਾਂ ਯਾਰ ਡੀਜ਼ਲ ਆ ਤਾਂ। This is diesel. No, we did wrong. ਕੋਈ ਨਹੀਂ। ਮੈਂ ਕੋਈ ਨਹੀਂ, ਮੈਂ ਦੇਖਦਾ, ਮੈਂ ਗੈਸ ਲਿਆਉਣਾ, ਪਰਿਓਂ ਲਿਆਉਣਾ। ਨਹੀਂ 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 ਨਹੀਂ, ਜਿਹੜੇ ਪਹਿਲੇ ਇੰਜਣ ਸੀ, ਇਹ ਤਾਂ ਨਹੀਂ ਹੈ, ਉਹਨਾਂ 'ਚ ਡੀਜ਼ਲ ਪਾ ਦਿਓ, ਮਿੱਟੀ ਦਾ ਤੇਲ ਪਾ ਦਿਓ, ਗੈਸ ਪਾ ਦਿਓ, ਪ੍ਰੋਪੇਨ ਪਾ ਦਿਓ, ਪੁਰਾਣਾ ਤੇਲ ਪਾ ਦਿਓ, ਹਰ ਇੱਕ ਤੇਲ ਤੇ ਚੱਲਦੇ ਸੀ ਮਿਲਟਰੀ ਸਾਰੇ।
ਹਾਂਜੀ, ਹਾਂ,
ਕੋਈ ਪਾ ਦਿਓ, ਕੋਈ ਚੀਜ਼ ਪਾ ਦਿਓ।
ਅੱਛਾ।
ਇਹ ਤਾਂ ਸਾਨੂੰ ਬੁੱਧੂ ਬਣਾਇਆ ਆ। ਉਹਨੂੰ ਪਾਣੀ ਉਹ ਬੋਤਲ ਚੋਂ ਪੀਓ, ਉਹਦੇ ਚੋਂ ਆਹ ਪੀਓ, ਉਹਦੇ ਚੋਂ ਆਹ ਪੀਓ।
ਹੂੰ
ਉਹਨਾਂ ਦੀ ਇਦਾਂ ਦੀ ਚੀਜ਼ ਹੀ ਇਹ ਬਣਾਈ, ਉਹ ਕੰਪਰੈਸ਼ਨ, ਬਰਨਿੰਗ, ਸਾਰੀ ਮਾਤਰਾ ਕੋਈ ਵੀ ਆ ਜਾਵੇ, ਜਿੱਦਾਂ ਜਿਹੜਾ ਮਰਜ਼ੀ ਤੇਲ ਪਾ ਦਿਓ ਹੋਇਆ।
ਹੁਣ ਹੋਰ ਲੈ ਕੇ ਆਓਗੇ ਤੇਲ ਕਿਵੇਂ ਆ?
ਮੈਂ ਲਿਆਉਣਾ ਲਿਆਉਣਾ।
ਓਕੇ,
ਕਿਆ ਆਹ ਤਾਂ ਉੱਦਾਂ ਥੋੜਾ ਇਹ ਫੇਰ ਡੀਜ਼ਲ ਤੇ ਹੁੰਦਾ ਔਖਾ ਸਟਾਰਟ, ਪਰ ਇਹਨੇ ਹੋ ਜਾਣਾ, ਇਹਨੇ ਮੰਨ ਜਾਣਾ।
ਮੰਨ ਜਾਣ ਕਹਿਣੇ ਚਾ
ਬੰਦੇ ਨੇ ਦੇਖੋ ਪਾਉਣਾ ਸੀ ਨਾ,
ਬਣ ਗਈ ਗੱਲ।
ਉਹਨੇ ਚੱਕ ਕੇ ਪਾ ਦੇਣਾ ਸੀ।
ਹਾਂ,
ਬੰਦੇ ਨੂੰ ਪਤਾ ਹੋਣਾ ਚਾਹੀਦਾ ਡੀਜ਼ਲ ਆ ਕਿ ਗੈਸ ਆ।
ਸਹੀ ਆ। ਹੁਣ ਮਿਲ ਗਈ ਗੈਸ?
ਗੈਸ ਹੀ ਆ ਇਹਦੇ 'ਚ ਹੋਣੀ, ਪਰ ਜੇ ਨਾ ਵੀ ਹੋਈ, ਇਹਨੂੰ ਡੀਜ਼ਲ ਤੇ ਚੱਲਣਾ ਪੈਣਾ ਹੁਣ।
ਬਸ ਠੀਕ ਆ ਗੱਲ। ਆ ਤਾਂ ਕੈਨੀ ਦੇ ਕੇ ਚੱਕਿਆ
ਹੁਣ ਆਪਾਂ ਕੀ ਕਰਨਾ? ਉਦਾਂ ਪਾਇਆ ਤਾਂ ਮੈਂ ਬਾਹਲਾ ਨਹੀਂ ਹੈ।
ਆ, ਇੱਧਰ ਦੀ ਚੜਦਾ ਮੈਂ। ਉਹ ਬੱਲੇ, ਇਹ ਕਿਹੜਾ ਮਾਡਲ ਦਾ ਇਹ?
ਇਹ 53 ਦਾ।
1953 ਤੇ ਬਣ ਕੇ 75 ਸਾਲ ਹੋ ਗਿਆ ਲੱਗ।
ਹਾਂਜੀ। ਮੈਂ ਮਾੜਾ ਜਿਹਾ ਆਹ ਉੱਦਾਂ ਤਾਂ ਇਹਨੂੰ ਕੁਛ ਨਹੀਂ ਹੋਣਾ, ਇਦਾਂ ਹੀ ਪਾਉਣਾ ਵਾ, ਪਰ ਥੋੜੀ ਜਿਹੀ ਸਟਾਰਟਿੰਗ ਔਖੀ ਹੋ ਜਾਂਦੀ ਡੀਜ਼ਲ ਨਾਲ ਫੇਰ ਨਾ ਬਾਹਲੀ।
ਆਹ ਡੀਜ਼ਲ ਤਾਂ ਫਿਰ ਆਈ ਆ।
ਇਹ ਤਾਂ ਬੜੀਆਂ ਚੀਜ਼ਾਂ।
ਠੀਕ ਆ। ਜਿਹੜੇ ਤੇਲ ਵਾਲੇ ਖੂਹ ਆ ਉਹ ਵੀ ਇੱਥੇ ਨੇੜੇ ਹੀ ਆ ਹਨਾ ਆਪਣੇ?
ਖੂਹ, ਹਾਂ, ਖੂਹ ਤਾਂ ਸਾਰੇ ਤੇਲ ਹੈਗਾ।
ਤੇਲ ਹੀ ਤੇਲ ਆ ਨਾ।
ਹਾਂ, ਖੂਹ ਨਿਕਲੇ ਹੁੰਦੇ ਮਤਲਬ ਸਾਰੇ ਹੈਗਾ ਤੇਲ ਵਾਲੇ ਆ।
ਹਾਂ,
ਉਹ ਵੀ ਹੁਣ ਤੂੰ ਪਤਾ ਨਹੀਂ ਤੁਹਾਡਾ ਸਕੇਜੂਲ ਸੀ, ਤੈਨੂੰ ਮੈਂ ਦਿਖਾ ਦਿੰਦਾ।
ਕਿੰਨੀ ਦੂਰ ਆ ਇੱਥੋਂ?
ਨਹੀਂ, ਉਹ ਤਾਂ ਥਾਂ ਥਾਂ ਲੱਗੇ ਉਹ।
ਅੱਛਾ ਅੱਛਾ, ਠੀਕ ਆ। ਰਾਹ 'ਚ ਤਾਂ ਆਈ ਸੀ ਨਲਕੇ ਜੀ। ਹੂੰ ਠੀਕ ਆ। ਕੈਨੀ ਫੜ ਲਿਓ ਥੱਲੇ ਉਧਰੋਂ। ਆਹ ਵੀ ਵੱਡੀ ਚੀਜ਼ ਹੀ ਆ ਹਨਾ ਖੜੀ ਨਾਲ।
ਇਹ ਇਹਦੇ ਏਰੀਏ ਚੋਂ ਆਇਆ ਆ, ਇਹਦੇ ਇੰਜਣ ਹੈ ਨਹੀਂ, ਪਰ ਇਹ ਮੈਂ ਲਾਈਕ ਬਹੁਤ ਕਰਦਾ। ਬੜੇ ਇੰਜਣ ਇਹ ਹੈਗਾ, ਇੰਜਣ ਹੁਣ ਪਾ ਦੇਣਾ ਆ।
ਇੰਜਣ ਹੀ ਹੈ ਨਹੀਂ ਇਹਦਾ।
ਮੈਂ ਬਹੁਤ ਲਾਈਕ ਕਰਦਾ ਕਿਉਂ ਇਹ ਕਦੀ ਨਾ ਨਹੀਂ ਕਰਦੀ। ਇਹਦੇ ਨਾਲ ਦਾ ਹੀ ਮੇਰੇ ਕੋਲ ਸ਼ਾਪ ਤੇ ਆ।
ਅੱਛਾ।
ਸ਼ਾਪ ਤੇ ਤਾਂ ਚਲੋ ਹੈਗੇ ਤਿੰਨ ਚਾਰ ਹੋਰ ਹੈਗੇ ਆ, ਤੇ ਮਤਲਬ ਇਹ ਬਹੁਤ ਇਹਨੇ ਕੰਮ ਕੀਤਾ। ਬੜੇ ਸਿੰਪਲ ਆ ਇਹ, ਜਸਟ ਮਾਰੋ ਕੁੰਜੀ, ਜਾਓ, ਲਾਈਕ you know.
Handle ਤੇ ਹੋਊ, ਇੱਧਰ ਆਵਾਂ?
ਜੀ ਹਾਂ, ਫਿਰ ਬੈਟਰੀ ਤਾਂ ਹੈ ਨਹੀਂ ਗੀ। ਨਹੀਂ, ਕੋਈ ਨਹੀਂ, ਤੁਸੀਂ ਹੁਣ ਆਹ ਖੋਲ ਦਈਏ ਤੇ ਇਹਦੀ ਇੱਕੋ ਹੀ ਟਾਸਕ ਨਿਕਲਦੀ ਆ।
ਇੱਥੇ ਹੀ। ਅੱਛਾ। ਅੱਛਾ।
ਇਹ ਆਮ ਬੰਦਾ ਨਹੀਂ, ਉਦੋਂ ਨਹੀਂ ਹੋਏ, ਜਿਹੜਾ ਐਕਸਪੀਰੀਅੰਸ ਆ ਉਹ ਤਾਂ ਕਰ ਲੂਗਾ।
ਹੈਂਡਲ ਹੀ ਬਹੁਤ ਪੁੱਠਾ ਦਿੱਤਾ ਇਹਨਾਂ ਨੇ।
ਨਹੀਂ, ਕਰਾਂਗੇ ਇਸ ਤਰ੍ਹਾਂ ਇਦਾਂ ਹੀ ਹੋਣਾ ਇਹ ਪੁਰਾਣੇ ਦਾ। ਹਾਂਜੀ, ਬੋਲੂ ਬੋਲੂ। ਨਹੀਂ, ਉਹ ਨਹੀਂ ਚੱਲਣਾ ਹਾਲੇ, ਹਾਲੇ ਨਿੱਕੂ ਚੱਲਣਾ ਆ। ਹੋ ਸਕਦਾ ਨਾ, ਕੋਈ ਨਹੀਂ। ਖੜਾ ਵੀ ਚਿਰ ਹੋ ਗਿਆ ਨਾ।
ਖੜਾ ਹੋ ਗਿਆ, ਬਾਕੀ ਪਹਿਲਾਂ ਡੀਜ਼ਲ ਪੈ ਗਿਆ ਆਪਾਂ ਥੋੜਾ ਜਿਹਾ।
ਉਹ ਵੀ ਹੋ ਸਕਦਾ, ਕੋਈ ਨਹੀਂ ਨਾ, ਮੈਂ ਡਰੇਨ ਕਰ ਦੇਣਾ, ਕੋਈ ਨਹੀਂ। ਬਾਂਹ ਵੀ ਪਾਉਂਦਾ ਕਈ ਵਾਰੀ ਏਦਾਂ।
ਅੱਛਾ।
ਗਰਮੀ ਗੁਰਮੀ ਆ ਜਾਂਦੀ ਕਈ ਵਾਰੀ। ਕੋਈ ਨਹੀਂ ਤੇ ਡੱਟ ਚ ਪਾ ਕੇ ਇਹਨੂੰ ਫਿਰ ਇੱਥੋਂ ਮਨਾਉਣਾ ਮੈਂ।
ਪਲੀਤਾ ਲਾਉਣਾ ਪਊ।
ਇਹ ਤਾਂ ਇਦਾਂ ਹੀ ਚੀਜ਼ਾਂ ਚੱਲਦੀਆਂ ਹਰਭੇਜ।
ਹਾਂ, ਇਹਦਾ ਕਰਨ ਦਾ ਸਟਾਰਟ ਪਊਗਾ ਫਿਰ ਜੇ ਹੁਣ
ਨਹੀਂ, ਹੁਣ ਇਹ ਸੁੱਕਾ ਪਿਆ ਨਾ।
ਹਾਂ।
ਬੋਤਲ ਜੀ ਪਤਾ ਜਾਂ ਕਿਦਾਂ? ਮਾੜਾ ਜਿਹਾ ਪਾ ਦੇ ਬਸ, ਬਾਹਲਾ ਨਹੀਂ। ਹਾਂ, ਤੇ ਹੋ ਜਾਊਗਾ, ਐਸੀ ਗੱਲ ਨਹੀਂ।
ਨਹੀਂ, ਠੀਕ ਆ ਗੱਲ ਫਿਰ।
ਇਦਾਂ ਨਹੀਂ ਵੀ ਤੁਹਾਨੂੰ ਰਾਹ ਛੱਡ ਕੇ ਜਾਊਗਾ। ਹਾਫ ਰਨ ਸਟਾਰਟ।
ਇਹ ਤਾਂ ਗੈਸ ਹੀ ਬਹੁਤ ਖਾਂਦਾ ਹੋਊ ਇਹ ਤਾਂ।
ਥੋੜਾ ਹੀ, ਥੋੜਾ ਹੀ, ਨਹੀਂ ਡੀਜ਼ਲ ਤੇ ਆ ਇਹ।
ਅੱਛਾ,
ਠੀਕ ਆ, ਬਹੁਤ ਹੈ, ਹਾਂ ਬਸ ਬਹੁਤ ਹੈ, ਨੋ ਪ੍ਰੋਬਲਮ। ਇਹ ਸੁੱਕਾ ਪਿਆ ਹੁਣ, ਉਦਾਂ ਹੋਣਾ ਨਹੀਂ, ਹੋ ਸਕਦਾ ਦੋ ਵਾਰੀ ਪਾਉਣਾ ਪਵੇ।
ਆਹੋ।
ਮੰਨ ਜਾਓ ਮਿੱਤਰਾ। ਚੱਲ ਹੁਣ ਮੈਂ ਇੰਜਣ ਦੇ ਵਿੱਚ ਪਾਤਾ ਪਲੱਗ ਖੋਲ ਕੇ।
ਅੱਛਾ, ਦੋ ਚਾਬੀਆਂ ਨਾਲ ਹੀ ਖੁੱਲ ਜਾਂਦਾ ਇਹ।
ਯਾ ਨਟ ਸਾਰੇ ਦੂਜੇ ਹੀ ਆ ਜਿਹੜੇ ਇੰਡੀਆ ਵਾਲੇ ਸੰਨੀ ਜਿਹੀ ਵਾਲੇ ਹੁੰਦੇ ਆ, ਉਹ ਆਪਣੇ ਮਸ਼ੀਨਾਂ ਮਸ਼ੀਨਾਂ ਨਹੀਂ ਖੋਲ ਲੈਂਦੇ, ਜਿਆਦੇ ਗੋਲ ਜਾਏ ਦੋ ਚਾਰ ਖੁੰਝੇ ਜੇ ਨਟ ਹੀ ਆ।
ਹੂੰ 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 ਜੀ।
ਲੈ ਹੁਣ ਇਹਨੇ ਹੋ ਜਾਣਾ, ਇਹ ਪਹਿਲੀ ਵਾਰੀ ਬੋਬੇ ਨੇ ਜ਼ਰੂਰ ਮਾਰ ਦੇਣੀ ਆ ਸ਼ਾਇਦ।
ਲੈ ਵੀ ਹੋ ਜਾਓ ਤਿਆਰ, ਹੋ ਜਾਓ ਤਿਆਰ।
ਸ਼ਾਇਦ
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਬੱਲੇ ਬੱਲੇ।
ਇੱਕ ਵਾਰੀ ਹੋਰ ਪਾ ਲੈਣ ਦੇ ਮੈਨੂੰ।
ਹੋਰ ਹੋਰ ਪਾਓ, ਹੋਰ ਪਾਓ ਇਹਨੂੰ ਕਰੰਟ ਦੇ ਉੱਪਰ ਆ ਕੇ।
ਨਹੀਂ ਨਹੀਂ ਮੰਨੂਗਾ।
ਹਾਂ
ਨੋ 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 ਨੋ, ਉਹ ਮੈਂ ਸਟਾਰਟ ਕਰ।
ਹਾਂ, ਲੈ ਆਸ ਵੱਜ ਗਈ।
ਇਹ ਤਾਂ ਬੜੀ ਚੀਜ਼ ਵਧੀਆ ਨਜ਼ਾਰੇ ਵਾਲੀ ਆ।
ਹੂੰ,
ਹੁਣ ਇੱਥੋਂ ਇਹ ਵੀ ਦੇਖਣਾ ਆ ਸੁੱਕਾ।
ਇਹ ਤਾਂ ਨਹੀਂ ਫਿਊਜ਼।
ਨਹੀਂ ਨਹੀਂ, ਜੇ ਬਾਹਲਾ ਗਿੱਲਾ ਆ ਫਲੱਡ ਵੀ ਆ, ਥੋੜਾ ਬਾਹਲਾ ਪਤਾ ਹੋਣਾ ਵੀ ਚਾਹੀਦਾ ਆ।
ਹਾਂ ਹਾਂ, ਸਹੀ ਆ। ਹੋਰ ਤੇ ਹੋ ਗਿਆ।
ਇੱਕ ਵਾਰੀ ਹੋਰ ਪਾਉਣਾ ਪੈਣਾ।
ਆਹੋ, ਇੱਕ ਵਾਰੀ ਹੋਰ ਪਾ ਲਓ ਫਿਰ। ਇਹ ਤੁਸੀਂ ਵੱਡੇ ਹੋ ਕਿ ਇਹ ਵੱਡਾ?
ਇਹ ਬਹੁਤ ਵੱਡਾ ਮੇਰੇ ਤੋਂ, ਤਾਈਓ ਤਾਂ ਇਹ ਮੈਨੂੰ ਬੇਵਕੂਫ ਬਣਾਉਂਦਾ।
ਕਿਹੜੇ ਸੰਨ ਦਾ ਜਨਮ ਆ ਬਾਬਾ ਜੀ?
ਇਹ 53 ਦਾ, ਮੈਂ 64 ਦਾ ਆ।
ਤੇ ਤੁਸੀਂ? 64 ਦਾ। ਇਹ ਫਿਰ ਉਹ ਕਹਿੰਦਾ ਵਾਕੜ ਦਾ
ਹਾਂ ਤਾਈਓ ਇਹ
ਵੀ ਤੁਸੀਂ ਕੱਲ ਦੇ ਜਵਾਕ ਮੇਰੇ ਨਾਲ ਟੀਚਰਾਂ।
ਬਿਲਕੁਲ ਆ।
ਇੱਦਾਂ ਵੇ ਖੜੀਆਂ ਚੀਜ਼ਾਂ ਸੁੱਕ ਸੁੱਕ ਜਾਂਦੀਆਂ, ਹੁਣ ਸਰਾੜ ਸੂੜ ਚਿਰੇ ਹੋਇਆ ਕੀਤੇ ਨੂੰ, ਪਰ ਮੰਨ ਜਾਊਗਾ, ਐਸੀ ਗੱਲ ਨਹੀਂ।
ਹਾਂ ਹਾਂ, ਸਹੀ ਆ। ਮੰਨ ਜੂ, ਮੰਨ ਜੂ। ਲਾ ਇੱਧਰ ਵੀ ਪਾਣੀ ਦੀਆਂ ਗੈਸ ਦੀਆਂ ਭਰ ਭਰ ਬੋਤਲਾਂ ਦੇਈ ਤੁਰੇ ਆਉਂਦੇ ਆ। ਮੇਨ ਡਾਕਟਰ ਸਾਹਿਬ ਆਪਰੇਸ਼ਨ ਥੀਏਟਰ 'ਚ ਖੜੇ ਨੇ, ਕੰਪਿਊਟਰ ਆ ਰਹੇ ਉਰੇ ਪਰੇ।
ਜਦੋਂ ਸੁੱਕ ਜਾਂਦਾ ਨਾ, ਨੀਡਲਾਂ ਨੂਡਲਾਂ ਫਲੋਟ ਫਲੂਟ ਸੁੱਕ ਜਾਂਦੇ ਆ ਸਾਰੇ।
ਹਾਂਜੀ। ਇਹ ਧੰਨ ਆ ਜਿਹੜਾ ਇਹ ਹਜੇ ਵੀ ਹੰਗਾਰਾ ਜਿਹਾ ਭਰਦਾ ਆਪਣੇ ਨਾਲ।
ਨਹੀਂ ਨਹੀਂ ਚੱਲੂਗਾ।
ਤੇ ਜਿਹੜੇ ਹੁਣ ਵਾਲੀ ਮਸ਼ੀਨਰੀ ਹੈ, ਇਹ ਤਾਂ ਨਹੀਂ ਚੱਲਣੀ।
ਨੋ,
ਇੰਨਾ ਚਿਰ ਖੜ ਕੇ ਨਹੀਂ।
ਇਹ ਤਾਂ ਵਿਚਾਰੇ ਜੋ ਮਰਜ਼ੀ।
ਲੋਹਾ ਹੀ ਕਿੰਨਾ ਮਜ਼ਬੂਤ ਲੱਗਿਆ, ਹੱਡ ਗੋਡੇ ਕਿਹੇ ਜਿਹੇ ਇਹਦੇ ਹਨਾ। ਉਹ ਘੋੜੇ ਵਰਗੇ ਆ ਜੇ ਆਪਾਂ ਦੇਖ ਕੇ ਆਏ ਪਹਿਲਾਂ।
ਟਰਾਈ here ਨਾਓ.
ਲੈ ਇੱਧਰ ਦੀ ਆ ਗਿਆ ਹੁਣ ਮੈਂ ਫਿਰ।
ਮੰਨ ਗਿਆ।
ਚੱਲ ਪਿਆ।
ਹੁਣ ਮੈਂ ਛੋਟਾ ਘੁਮਾਤਾ ਹੀ ਘੁਮਾਈ ਜਾਂਦਾ ਇੰਜਣ ਨੂੰ। ਉਹ ਦੇਖੋ, ਹੁਣ ਮੈਂ ਕਰਨਾ, ਇਹਨੂੰ ਮੈਂ ਹਾਈ ਕਰਤਾ,
ਹਾਂ,
ਹੋ ਗਿਆ ਹੁਣ ਸਟਾਰਟ।
ਇਹਦਾ ਖੜਕਾ ਬਾਹਲਾ ਸੀ ਛੋਟੇ ਦਾ, ਵੱਡੇ ਦਾ ਖੜਕਾ ਘੱਟ ਆ।
ਯਾ ਹੁਣ ਆ ਹੋ ਗਿਆ ਹੁਣ ਸਟਾਰਟ।
ਲੈ ਹੋ ਗਿਆ ਸਟਾਰਟ। ਲੈ ਵੀ ਹੋ ਗਿਆ।
ਹੁਣ ਇਹ ਡੀਜ਼ਲ ਸਟਾਰਟ ਹੋ ਗਿਆ।
ਵਾਹ ਜੀ ਵਾਹ, ਕਮਾਲ ਹੋ ਗਈ।
ਜੇ ਕਰਨਾ ਹੋਵੇ ਤੇ ਆ ਤਾਰ ਜੀ ਆਉਂਦੀ ਸੀਗੀ, ਆ ਮੈਂ ਲਾਹ ਕੇ ਰੱਖੀ ਹੋਆ, ਤੇ ਇਹ ਬਿਜਲੀ ਬਣਾਉਂਦਾ ਆ, ਜੇ ਲਾਈਟ ਲੂਟ ਮਾੜੀ ਮੋਟੀ ਚਾਹੀਦੀ ਹੋਵੇ ਬਣਾਉਂਦਾ ਬਿਜਲੀ।
ਅੱਛਾ, ਬਿਜਲੀ ਬਣਾ ਦਿੰਦਾ।
You know
ਠੀਕ ਆ ਗੱਲ। ਤੇ ਮਸ਼ੀਨਰੀ ਤੁਹਾਡੇ ਕੋਲ ਉਹ ਵੀ ਪਰੇ ਕਿੱਥੇ ਟਰੱਕ ਖੜਾ ਤੇ ਦਰਖਤ ਉਹਦੇ ਆਲੇ ਦੁਆਲੇ ਅੱਗ ਖੜੇ ਆ।
ਮਸ਼ੀਨਰੀ ਹੁਣ ਇਦਾਂ ਆ, ਮਸ਼ੀਨਰੀ ਸਾਰੀ ਜ਼ਿੰਦਗੀ ਮਸ਼ੀਨਰੀ 'ਚ 42 ਸਾਲ ਲਾਏ ਆ ਮੈਂ।
ਆਹ ਦੇਖੋ ਹੁਣ ਦਰਖਤ ਵੀ ਹੋ ਗਏ ਆ ਲੈ।
ਹਾਏ ਆ ਇਹ ਵਧੀਆ, ਬਹੁਤ ਵਧੀਆ ਟਰੱਕ ਵਿਚਾਰਾ, ਦੇਖ ਲੈ ਕਿੱਡੇ ਕਿੱਡੇ ਖੜੇ ਦਰਖਤ ਦੁਆਲੇ।
ਹਾਂ, ਆਸੇ ਪਾਸੇ ਦਰਖਤ ਹੀ ਦਰਖਤ ਹੋ ਗਏ। ਬਿਲਕੁਲ। ਹੋਰ ਕੀ ਹੈ ਪੁਰਾਣੀ ਆਪਣਾ?
ਪੁਰਾਣੀਆਂ ਚੀਜ਼ਾਂ ਦਾ ਬਹੁਤ ਮਿੱਤਰਾ, ਜਿੰਨੀਆਂ ਕਹੇ ਤੈਨੂੰ।
ਮਸ਼ੀਨਰੀ ਉਹ ਪਰੇ ਵੀ ਖੜੇ ਆ, ਇੱਕ ਪਰੇ ਵੀ ਜੌਂਡੀਅਰ ਖੜਾ ਆਪਣਾ।
ਜੌਨ ਡੀਅਰ ਬੜੇ ਖੜੇ ਬਥੇਰੇ ਆ।
ਇੱਥੇ ਜੌਂਡੀਅਰ ਬਾਹਲੇ ਆ ਨਾ ਕੈਨੇਡਾ 'ਚ।
ਜੌਨ ਡੀਅਰ ਜਾਂ ਫੋਰਡ ਫੂਡ ਦਾ ਵਾਲਾ ਨਹੀਂਗਾ, ਜੌਨ ਡੀਅਰ ਨੂੰ ਜ਼ਿਆਦਾ ਪੈਂਦੇ ਇੱਥੇ।
ਜੌਂਡੀਅਰ ਦਾ ਬਾਹਲਾ।
ਨਹੀਂ ਤੇ ਇੱਥੇ ਨਿੱਕਾ ਜਿਹਾ ਇੱਕ ਕੱਪ ਜਿਹਾ ਸੀ। ਸੋ ਇਹੀ ਬੰਦੇ ਦੀ ਜਿਹੜੀ ਸਕਸੈਸ ਆ।
ਤੁਹਾਨੂੰ ਯਕੀਨ ਕਿੰਨਾ ਸੀ ਵੀ ਇਹ ਸਟਾਰਟ ਹੋ ਜਾਊਗਾ?
ਉਹ ਨਹੀਂ, ਉਹ ਪਤਾ ਹੀ ਆ ਕਿੰਨਾ ਕੁ ਯਾਰ, ਬੜਾ ਹੜੀਆਂ ਰੜੀਆਂ ਕਰੂ, ਨਿਆਣੇ ਨੂੰ ਕੈਂਡੀ ਲਈ ਦੇਣੀ ਉਹਨੇ, ਇਹ ਚੱਲੇ ਹੀ ਪੈਣਾ, ਇਹਨੇ ਮੰਨੇ ਹੀ ਜਾਣਾ।
ਸਹੀ ਆ। ਇਹ ਲੋਹਾ ਕਿੰਨਾ ਮਜ਼ਬੂਤ ਆ, ਗਲਦਾ ਘੱਟ ਆ ਹਨਾ?
ਲੋਹਾ ਫਿਰ ਇਹ ਭਾਰ ਭੂਰ ਲਈ ਬਣਾਇਆ ਆ, ਮਤਲਬ ਹੁਣ 30 ਤੂੰ ਧੱਕਣੇ ਆ।
ਨਹੀਂ ਨਹੀਂ, ਮਤਲਬ
ਚਲੋ ਹੁਣ ਤਾਂ ਇਹ ਕੁਛ ਨਹੀਂ ਨਵੀਆਂ ਦੇ ਬਰਾਬਰ, ਬਹੁਤ ਬੜ ਵੱਡੀਆਂ ਮਸ਼ੀਨਾਂ ਆ ਗਈਆਂ, ਪਰ ਇੱਕ ਟਾਈਮ ਇਹ D7, ਉਸ ਤੋਂ ਬਾਅਦ D8, ਫਿਰ 9, 10। ਮੈਨੂੰ ਪਤਾ ਵੇ
ਨਹੀਂ, ਗੱਲ ਇਹ ਵੀ ਲੋਹਾ ਗਲਦਾ ਨਹੀਂ, ਜਿਹੜਾ ਹੁਣ ਦਾ ਲੋਹਾ ਵਾ ਉਹ ਗਲਦਾ ਬਹੁਤ ਛੇਤੀ।
ਉਹ ਫਿਰ ਪਹਿਲਾਂ ਪਿਓਰ ਆ, ਪ੍ਰਾਈਡ ਦੇ ਨਾਲ ਬਣਾਇਆ ਆ ਸਾਰੀਆਂ ਚੀਜ਼ਾਂ ਰਿਫਾਈਨ ਕਰਕੇ। ਤੇ ਮੈਨੂੰ ਚੇਤਾ 90 ਦੇ ਵਿੱਚ ਪਹਿਲਾ D10 ਆਇਆ ਮਿਚਨਰ ਐਲਨ ਤੇ, ਬੜਾ ਰੌਲਾ ਪਿਆ ਵੀ D10 ਆ ਰਿਹਾ। ਉਹ ਆਪਣੇ ਆਕਸ਼ਨ ਵਾਲਿਆਂ ਨੇ ਫੋਟੋ ਪਾਉਣੀ, ਆਮ ਨਹੀਂ ਸੀ ਜਿੱਦਾਂ ਹੁਣ ਤਾਂ D11 ਮੰਨ ਲਓ ਬਥੇਰੇ ਆਏ ਆ।